ਫਾਜ਼ਿਲਕਾ ਦੇ ਪਿੰਡ ਆਲਮ ਸ਼ਾਹ ਵਿੱਚ ਘਰ ਦੇ ਵਿੱਚ ਸੁੱਤੀ ਪਈ ਬਜ਼ੁਰਗ ਔਰਤ ਦਾ ਗਲਾ ਘੁੱਟ ਕੇ ਕੰਨਾਂ ਦੀਆਂ ਵਾਲੀਆਂ ਲਾਹੁਣ ਦਾ ਮਾਮਲਾ ਸਾਹਮਣੇ ਆਇਆ ਹੈ। ਹਾਂਜੀ, ਅੱਜ ਸਰਕਾਰੀ ਹਸਪਤਾਲ ਫਾਜ਼ਿਲਕਾ ਵਿੱਚ ਇੱਕ ਅਨੋਖਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਘਰ ਵਿੱਚ ਸੁੱਤੀ ਪਈ ਲਗਭਗ ਅੱਸੀ ਸਾਲਾ ਉਮਰ ਦੀ ਬਜ਼ੁਰਗ ਔਰਤ ਦਾ ਗਲਾ ਘੁੱਟ ਕੇ ਉਹਨਾਂ ਦੀਆਂ ਕੰਨਾਂ ਦੀਆਂ ਵਾਲੀਆਂ ਲਾਹੁਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਸਦਰ ਪੁਲਿਸ ਅਧਿਕਾਰੀਆਂ ਅਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਘਰ ਵਿੱਚ ਸੁੱਤੇ ਪਏ ਸਨ ਅਤੇ ਉਹਨਾਂ ਦੀ ਮਾਤਾ ਘਰ ਦੇ ਬਾਹਰ ਵਿਹੜੇ ਵਿੱਚ ਬਰਾਮਦੇ ਵਿੱਚ ਸੁੱਤੀ ਹੋਈ ਸੀ ਤੇ ਚੋਰਾਂ ਵੱਲੋਂ ਘਰ ਦੇ ਦਰਵਾਜ਼ੇ ਨੂੰ ਕੁੰਡਾ ਲਗਾ ਦਿੱਤਾ ਗਿਆ ਤੇ ਬਜ਼ੁਰਗ ਔਰਤ ਦਾ ਗਲਾ ਘੁੱਟ ਕੇ ਉਹਨਾਂ ਦੀਆਂ ਕੰਨਾਂ ਦੀਆਂ ਵਾਲੀਆਂ ਲਾਹ ਲਈਆਂ ਗਈਆਂ। ਇਸ ਗੱਲ ਦਾ ਪਤਾ ਸਵੇਰ ਹੋਣ ਤੇ ਉਹਨਾਂ ਨੂੰ ਲੱਗਿਆ, ਜਦ ਉਹਨਾਂ ਨੇ ਦੂਸਰੇ ਘਰ ਫੋਨ ਕੀਤਾ ਤਾਂ ਉਹਨਾਂ ਦੇ ਘਰ ਦਾ ਦਰਵਾਜ਼ਾ ਵੀ ਬੰਦ ਕੀਤਾ ਗਿਆ ਹੋਇਆ ਸੀ। ਜ਼ੋਰ ਨਾਲ ਪੱਟਣ ਤੇ ਦਰਵਾਜ਼ੇ ਦਾ ਕੁੰਡਾ ਪੱਟਿਆ ਗਿਆ ਅਤੇ ਦੂਜੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਗਿਆ, ਜਿਸ ਤੋਂ ਬਾਅਦ ਇਹ ਵੇਖਿਆ ਕਿ ਬਜ਼ੁਰਗ ਔਰਤ ਦਾ ਗਲਾ ਘੁੱਟੇ ਕੇ ਉਹਨਾਂ ਦੇ ਕੰਨਾਂ ਦੀਆਂ ਵਾਲੀਆਂ ਗਾਇਬ ਸੀ, ਜਿਸ ਤੋਂ ਬਾਅਦ ਜਾਣਕਾਰੀ ਥਾਣਾ ਸਦਰ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਥਾਣਾ ਸਦਰ ਮੌਕੇ ਤੇ ਪੁੱਜ ਕੇ ਜਾਣਬੀਨ ਕਰ ਰਹੀ ਹੈ ਅਤੇ ਜਾਣਕਾਰੀ ਦਿੰਦੇ ਅਧਿਕਾਰੀਆਂ ਨੇ ਕਿਹਾ ਪੜਤਾਲ ਕੀਤੀ ਜਾ ਰਹੀ ਹੈ ਅਤੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਇਸ ਮੌਕੇ ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਰਾਤ ਸੁੱਤੇ ਸੀ ਤੇ ਅਚਾਨਕ ਹੀ ਕੋਈ ਦੋ ਅ, ਜਣੇ ਆਏ ਸੀਗੇ ਰਾਤ ਨੂੰ ਤੇ ਪਤਾ ਨਹੀਂ ਲੱਗਿਆ ਸੀ ਤੇ ਉਹਦੇ ਵਾਲੀਆਂ ਲਾਹਣ ਦੇ ਚਾਂਸ ਗਲਾ ਘੁੱਟ ਕੇ ਉਹਦੀ ਵਾਲੀ ਲਾਹ ਕੇ ਲੈ ਗਏ।
ਨਹੀਂ, ਮਤਲਬ ਤੁਹਾਨੂੰ ਕਿਵੇਂ ਪਤਾ ਲੱਗਿਆ ਉਹ ਵਾਲੀਆਂ ਲਾਣ ਆਏ ਸੀ ਜਾਂ ਕੌਣ ਸੀ?
ਇਹ ਸਵੇਰੇ ਤੜਕੇ ਚਾਚੇ ਦੇ ਬਾਹਰ ਨਿਕਲੇ ਸੀ ਤੇ ਉਹਨਾਂ ਜਦੋਂ ਵੇਖਿਆ ਸੀ ਤੇ ਖਤਮ ਹੋਈ ਪਈ ਸੀ। ਉਹਨਾਂ ਜਦੋਂ ਵੇਖਿਆ ਸੀ ਤੇ ਵਾਲੀਆਂ ਵੀ ਕੋਈ ਨਹੀਂ ਸੀ।
ਕਿੰਨੀ ਕੁ ਉਮਰ ਸੀਗੀ ਉਹਨਾਂ ਦੀ?
ਅੱਸੀ ਸਾਲ।
ਅੱਛਾ, ਇਹ ਜਦੋਂ ਘਰ ਦੇ ਵਿੱਚ ਦਾਖਲ ਹੋਏ, ਇਹ ਸੁੱਤੇ ਕਿੱਥੇ ਪਏ ਸੀ ਤੇ ਤੁਸੀਂ ਸਾਰੇ ਕਿੱਥੇ ਸੀ?
ਇਹ ਬਾਹਰ ਹੈਗੀ ਸੀ ਤੇ ਬਾਕੀ ਫੈਮਿਲੀ ਅੰਦਰ ਸੀਗੀ।
ਅੱਛਾ, ਬਾਕੀ ਅੰਦਰ ਸੀ।
ਹਾਂਜੀ।
ਤੇ ਉਹਨਾਂ ਨੂੰ ਅੰਦਰ ਬੰਦ ਕਰਤਾ?
ਉਹਨਾਂ ਅੰਦਰ ਬਾਹਰ ਕੁੰਡੇ ਲਾਤੇ ਜੀ। ਸਾਨੂੰ ਇਨਸਾਫ ਚਾਹੀਦਾ।
ਅੱਛਾ, ਇਹ ਕੀ ਗੱਲ ਕੀ ਹੋਈ ਹੈ?
ਸਰ, ਪਤਾ ਨਹੀਂ ਸਰ, ਉਹ ਤਾਂ ਘਰੇ ਸੁੱਤੇ ਪਏ ਸੀ। ਜਦੋਂ ਸੁੱਤੇ ਰਾਤ ਸਦੋਂ ਦੇਖਿਆ ਉਹਨਾਂ ਦਾ ਗਲਾ ਘੁੱਟਿਆ ਪਿਆ ਸੀ ਤੇ ਵਾਲੀਆਂ ਉਤਾਰ ਕੇ ਕੋਈ ਲੈ ਗਏ ਸੀ। ਜਦੋਂ ਸਵੇਰ ਉੱਠ ਕੇ ਦੇਖਿਆ ਤਾਂ ਦਾਦੀ ਸਾਡੀ ਦੀ ਡੈਥ ਹੋਈ ਪਈ ਸੀ।
ਅੱਛਾ, ਨਹੀਂ ਇਹ ਨਹੀਂ ਪਤਾ ਲੱਗਿਆ ਕੌਣ ਲੋਕ ਸੀ ਘਰ ਚ ਆਏ?
ਨਹੀਂ ਸਰ, ਨਹੀਂ ਪਤਾ ਜੀ।
ਤੇ ਵਾਲੀਆਂ ਕਿੰਨੇ ਕੁ ਤੋਲੇ ਦੀਆਂ ਸੀਗੀਆਂ ਕਿ
ਸਵਾ ਤੋਲੇ ਦੀ ਸੀ।
ਇਹ ਤੇ ਬਾਕੀ ਸਾਰੇ ਕਿੱਥੇ ਸੀਗੇ?
ਸਾਰੀ ਫੈਮਿਲੀ ਮਤਲਬ ਅੰਦਰ ਸੀਗੇ, ਚਾਚਾ ਚਾਚੀ ਤੇ ਇੱਕ ਸਾਡਾ ਦਾਦਾ ਹੈਗੇ ਨੇ, ਉਹ ਤੇ ਬਾਹਰੋਂ ਉਹਨਾਂ ਦੇ ਕੁੰਡੇ ਲਾਤੇ ਸੀ ਉਹਨਾਂ ਨੇ। ਪਤਾ ਨਹੀਂ ਚੱਲਿਆ। ਜਦੋਂ ਸਵੇਰ ਹੋ ਕੇ ਦੇ- ਛੋਟੇ ਚਾਚੇ ਦੇ ਮੁੰਡੇ ਨੇ ਕਿਹਾ ਵੀ ਪਾਪਾ, ਸਾਡੇ ਬਾਹਰੋਂ ਕੋਈ ਕੁੰਡਾ ਲੱਗਿਆ ਪਿਆ, ਵੀ ਖੋਲੋ ਤੁਸੀਂ। ਜਦੋਂ ਚਾਚਾ ਜੀ ਉੱਠ ਕੇ ਆਪਦੇ ਕੁੰਡਾ ਖੋਲਿਆ ਤੇ ਉਹਨਾਂ ਦਾ ਵੀ ਬਾਹਰੋਂ ਕੁੰਡਾ ਲੱਗਿਆ ਪਿਆ ਸੀ। ਫਿਰ ਉਹਨਾਂ ਨੇ ਜਦੋਂ ਜ਼ੋਰ ਦੀ ਖਿੱਚਿਆ, ਉਹਨਾਂ ਦਾ ਤਾਂ ਕੁੰਡਾ ਖੁੱਲ ਗਿਆ। ਫਿਰ ਉਹਨਾਂ ਨੇ ਚਾਚੇ ਦੇ ਮਤਲਬ ਦੂਸਰੇ ਕਮਰੇ ਦੇ ਜਾ ਕੇ ਕੁੰਡਾ ਖੋਲ੍ਹਿਆ।
ਇੱਕ ਵਾਇਰਲੈਸ ਕੁਐਸਟੀ ਆਈ ਕਿ ਬਲਵਿੰਦਰ ਸਿੰਘ ਦੇ ਘਰੇ ਕੋਈ ਵਾਕਿਆ ਹੋਇਆ ਹੈ ਤੇ ਉੱਥੇ ਜਾ ਕੇ ਪਤਾ ਕਰੋ। ਜਦ ਉੱਥੇ ਪੁੱਜੇ ਤਾਂ ਬਲਵਿੰਦਰ ਸਿੰਘ ਦੀ ਮਾਤਾ ਦਾ ਕਿਸੇ ਅਹ, ਲੁ- ਲੁੱਟਾਂ ਖੋਹ ਕਰਨ ਵਾਲੇ ਲੁਟੇਰਿਆਂ ਨੇ ਕਤਲ ਕਰ ਦਿੱਤਾ ਤੇ ਜਿਹੜਾ ਕਿ ਜਾ ਕੇ ਬਲਵਿੰਦਰ ਸਿੰਘ ਦਾ ਬਿਆਨ ਕਲਮਬੰਦ ਕੀਤਾ ਗਿਆ ਅਤੇ ਉਸ ਤੇ ਮੁਕੱਦਮਾ ਨੰਬਰ ਪਚੱਤਰ ਦਾ ਅੰਡਰ ਅ, ਮਿਤੀ ਅੱਜ ਅਠਾਈ ਚਾਰ ਵੀਹ ਸੌ ਚੌਵੀ ਅਧੀਨ ਧਾਰਾ ਚਾਰ ਸੌ ਸੱਠ ਆਈਪੀਸੀ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਹਾਂ, ਸੋਨੇ ਦੀਆਂ ਵਾਲੀਆਂ ਜਿਹੜੀਆਂ ਕਿ ਮਾਤਾ ਦੇ ਕੰਨ ਵਿੱਚ ਪਾਈਆਂ ਸੀ, ਉਹ ਲੈ ਗਏ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।